ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ 22 ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ لال ਨਾਮ ਦਾ ਸ਼ਖਸ ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਜਦੋਂ ਆਪਣੇ ਮਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਵਿਟੀ ਨੂੰ ਰੋਕ ਕੇ ਦੋ ਮੁੰਨੇ ਨੌਜਵਾਨ ਐਕਟਵਾ ਤੇ ਆਉਂਦੇ ਹਨ ਤੇ ਪਿਸਤੌਲ ਦੀ ਨੋਕ ਦੇ ਉਸ ਕੋਲੋਂ ਇੱਕ ਸੋਨੇ ਦੀ ਚੈਨੀ ਇੱਕ ਸੋਨੇ ਦੀ ਮੁੰਦਰੀ ਖੋ ਕੇ ਫਰਾਰ ਹੋ ਜਾਂਦੇ ਹਨ ਜਿਸ ਤੋਂ ਬਾਅਦ ਸਾਡੇ ਐਸ ਐਚਓ ਸਦਰ ਤੇ ਚੌਂਕੀਚਾਰ ਵਿਜੇਨਗਰ ਤੁਰੰਤ ਮੌਕੇ ਤੇ ਮੌਕੇ ਦਾ ਸੰਗਿਆਨ ਲੈਂਦੇ ਨੇ ਤੇ ਤੁਰੰਤ ਮਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ 379 ਬੀ 2 34 ਆਪੀਸੀ ਤੇ 25 27 ਆਮ ਜਗ ਦੇ ਤਹਿਤ ਇੱਕ ਮਕਦਮਾ ਰਜਿਸਟਰ ਕੀਤਾ ਜਾਂਦਾ ਜਦੋਂ ਸਾਡੀ ਐਸ ਐਚਓ सदर ਤੇ ਚੌਂਕੀਚਾਰ ਵਿਜੇਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਵਾ ਦੇ ਸਵਾਰ ਹੋ ਕੇ ਦੋਸ਼ੀ ਆਏ ਸਨ ਉਸ ਐਕਟਵਾ ਦਾ ਪਿੱਛਾ ਕੀਤਾ ਤਾਂ ਉਸ ਐਕਟਵਾ ਦਾ ਨੰਬਰ ਜੋ ਸਾਨੂੰ ਟ੍ਰੇਸ ਹੋਇਆ ਪੀ ਵੀ 02 ਸੀ ਐਸ 6205 ਜਦੋਂ ਅਸੀਂ ਇਸ ਦਾ ਜੋ ਐਕਟਵਾ ਦਾ مالک ਸੀਗਾ ਰਾਜਾ ਸੰਸੀ ਦਾ ਰਹਿਣ ਵਾਲਾ ਜੋ ਕਿ ਪਰਮਜੀਤ ਨਾਮ ਦਾ ਨੌਜਵਾਨ ਸੀ ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕੱਦਮਾ ਡਰੇਸ ਕਰੀਏ ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਵਾ ਕੁਝ ਦਿਨ ਪਹਿਲਾਂ ਫਾਰਦਾ ਤੋਂ 10-15 ਦਿਨ ਪਹਿਲਾਂ ਕੰਬੋ ਥਾਣੀ ਦੇ ਏਰੀਆ ਦੇ ਵਿੱਚ ਆਲਰੇਡੀ ਖੋ ਹੋ ਚੁੱਕੀ ਹੈ ਤੇ ਜੋ ਐਕਟਵਾ ਖੋ ਹੋਈ ਸੀ ਜਦੋਂ ਅਸੀਂ ਉਸ ਚੀਜ਼ ਦੀ ਸੀਸੀਟੀਵੀ ਫੁਟੇ ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫਾਲੋ ਕੀਤਾ ਉਸ ਦਾ ਮੁਕੱਦਮਾ ਜੋ ਕਿ ਕੰਬੋ ਥਾਣੇ ਵਿਖੇ ਦਰਜ ਹੈ ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋ ਥਾਣੇ ਦੇ ਏਰੀਆ ਵਿੱਚ ਐਕਟਿਵਾ ਕੋਈ ਗਈ ਤਾਂ ਇਹ ਐਕਟਿਵਾ ਐਕਸਯੂਵੀ ਗੱਡੀ ਜੋ ਕਿ ਦਿੱਲੀ ਨੰਬਰ ਗੱਡੀ ਸੀ ਇਹ ਗੱਡੀ ਜਦੋਂ ਅਸੀਂ ਨੰਬਰ ਰੇਡ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ ਗੱਡੀ ਦਾ ਮਾਲਕ ਬਲਜੀਤ ਸਿੰਘ ਜੋ ਕਿ ਯੂਐਸ ਤੋਂ ਡਿਪੋਰਟ ਹੋ ਕੇ ਆਇਆ ਸੀ ਤੇ ਹੁਣ ਹਾਲਵਾਸੀ ਫਤੇਗੜ ਚੂੜੀਆਂ ਵਿਖੇ ਰਹਿ ਰਿਹਾ ਸੀ ਤੋ ਸਾਡੀ ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਹੋ ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਾ ਕਿ ਨਸ਼ੇਦਾਰਦੀ ਹੈ ਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛਗਛ ਕੀਤੀ ਤਾਂ ਪਹਿਲੀ ਵਾਰ ਚ ਉਹ ਚੀਜ਼ ਮੰਨ ਗਿਆ ਕਿ ਹਾਂ ਜੋ ਐਕਟਵਾ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ ਤੇ ਉਸ ਵਿੱਚ ਉਹ ਹੀ ਸ਼ਮਾਰ ਸੀ ਤਾਂ ਉਸਨੇ ਤੁਰੰਤ ਸਾਨੂੰ ਜੋ ਮੁੱਖ ਦੋਸ਼ੀ ਹੈ ਜਿਨ੍ਹਾਂ ਨੂੰ ਐਕਟਵਾ ਖੋਹ ਕਰਕੇ ਉਹਨੇ ਦਿੱਤੀ ਸੀ ਜੋ ਕਿ ਉਸਦੇ ਨਾਲ ਸਨ ਐਕਟਵਾ ਖੋਹ ਕਰਨ ਦੇ ਵਿੱਚ ਇਸ ਵਿੱਚ ਪਹਿਲਾ ਦੋਸ਼ੀ ਬੋਬੀ ਪੁੱਤਰ ਜੋਨਸ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ ਜੋ ਵਾਸੀ ਫਤਿਹਗੜ ਚੂੜੀਆਂ ਦਾ ਵਾ ਇਹਨਾਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਜਦੋਂ ਅਸੀਂ ਡਿਟੇਲ ਵਿੱਚ ਕਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਵਾ ਜੋ ਕਿ ਰਾਜਸਥਾਨ ਸੀ ਦੇ ਇੱਕ ਮਾਲਕ ਤੋਂ ਖੋਈ ਸੀ ਉਹ ਐਕਟਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਹਾਂ ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਇੱਕ ਚੈਨੀ ਤੇ ਇੱਕ ਛਾਪ ਕੋ ਕੀਤੀ ਗਈ ਸੀ ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ 2 ਟੋਲੇ ਦੀਆਂ ਨੇ ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਜਿਸ ਪਿਸਤਲ ਦੀ ਨੋਕ ਤੇ ਇਹਨਾਂ ਨੇ ਇਸ ਵਾਰ ਦਾ ਤਨੂੰ ਇੰਜਾਮ ਦਿੱਤਾ ਸੀ ਉਹ ਪਿਸਤਲ ਹੀ ਅਸੀਂ ਬਰਾਮਦ ਕਰ ਲਿਆ ਵਾ ਉਹ ਪਿਸਤਲ ਇੱਕ ਲਾਈਟਰ ਕਢਾਉਣਾ ਪਿਸਤੋਲ ਨਿਕਲਿਆ ਵਾ ਬਟ ਜਦੋਂ ਅਸੀਂ ਇਹ ਸੋਰਾ ਜੋ ਗਰੋਵ ਕੰਮ ਕਰ ਰਿਹਾ ਸੀਗਾ ਇਸ ਗਰੋਵ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰ ਦੇ ਹੀ